ਆ ਦੱਸ ਦਈਏ ਕਿ ਦੁੱਖ ਦੀ ਘੜੀ ਬਹੁਤ ਵੱਡੀ ਆ ਔਰ ਦੇਸ਼ ਵਾਸੀਆਂ ਵਾਸਤੇ ਔਰ ਆਪਣੇ ਜਿੰਨੇ ਵੀ ਨੌਜਵਾਨ ਪੀੜ੍ਹੀ ਆ, ਉਹਨਾਂ ਵਾਸਤੇ ਇਸ ਵੇਲੇ ਅੱਖਾਂ ਨਮ ਹੋ ਗਈਆਂ ਨੇ ਔਰ ਕਹਿਰ ਦਾ ਭਾਣਾ ਵਾਪਰ ਗਿਆ। ਔਰ ਦੱਸ ਦਈਏ ਕਿ ਲਗਭਗ 30-40 ਮੌਤਾਂ ਹੋ ਜਾਣੀਆਂ ਔਰ ਕਹਿਰ ਹੋ ਗਿਆ ਔਰ ਕਹਿਰ ਦੀ ਘੜੀ ਦੇ ਵਿੱਚ ਰੋਸ ਮਾਰਚ ਕੱਢੇ ਜਾ ਰਹੇ ਆ, ਇਸ ਵੇਲੇ ਕੈਂਡਲ ਮਾਰਚ ਕੱਢੇ ਜਾ ਰਹੇ ਆ। ਇਹ ਤਸਵੀਰਾਂ ਤੁਹਾਨੂੰ ਦੀਨਾਨਗਰ ਦੀਆਂ ਵਿਖਾ ਰਹੇ ਆ ਔਰ ਹਲਕਾ ਇੰਚਾਰਜ ਸ਼ਮਸ਼ੇਰ ਜੀ ਲਗਾਤਾਰ ਇਹੋ ਜਿਹੇ ਕਦਮ ਜਿਹੜੇ ਆ ਉਹ ਚੁੱਕਦੇ ਰਹਿੰਦੇ ਆ, ਜਿੱਥੇ ਕਿ ਇਹੋ ਜਿਹੀ ਘੜੀ ਜਦੋਂ ਕਿਸੇ ਦੇ ਉੱਤੇ ਆਉਂਦੀ ਆ ਤਾਂ ਦੁੱਖ ਜਿਹੜਾ ਉਹ ਬਹੁਤ ਜ਼ਿਆਦਾ ਹੁੰਦਾ। ਔਰ ਪੂਰੀ ਨੌਜਵਾਨ ਪੀੜ੍ਹੀ ਜਿਹੜੀ ਆ ਦੀਨਾਨਗਰ ਹਲਕੇ ਦੇ ਵਿੱਚੋਂ ਇਸ ਵੇਲੇ ਸ਼ਮਸ਼ੇਰ ਸਿੰਘ ਜੀ ਦੇ ਨਾਲ ਬਿਲਕੁਲ ਖੜੀ ਹੈ ਕਿ ਇੱਥੇ ਦੁੱਖ ਦੀ ਘੜੀ ਦੇ ਵਿੱਚ ਹਰ ਇੱਕ ਦੇ ਅੱਖਾਂ ਜਿਹੜੀਆਂ ਉਹ ਨਮ ਨੇ। ਗੱਲ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਸਰ, ਕਿਵੇਂ ਵੇਖਦੇ ਹੋ? ਬੜੀ ਮਾੜੀ ਘਟਨਾ ਹੋਈ।
ਜੰਮੂ ਕਸ਼ਮੀਰ ਦੇ ਵਿੱਚ ਜਿਹੜੀ ਇਹ ਬੇਦੋਸ਼ੇ ਭਾਰਤ ਵਾਸੀਆਂ ਨੂੰ ਇਹਨਾਂ ਅੱਤਵਾਦੀਆਂ ਨੇ ਬੇਦਰਦੀ ਦੇ ਨਾਲ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ, ਇਹ ਬਹੁਤ ਸਾਡੇ ਲਈ ਮੰਦਭਾਗੀ ਘਟਨਾ ਹੈ ਔਰ ਅੱਤਵਾਦੀਆਂ ਲਈ ਬਹੁਤ ਸ਼ਰਮ ਦੀ ਗੱਲ ਹੈ। ਔਰ ਅੱਜ ਸਾਰਾ ਦੇਸ਼ ਜਿਹੜਾ ਹੈ ਉਹਨਾਂ ਦੇ ਦੁੱਖ ਦੇ ਵਿੱਚ ਸ਼ਾਮਲ ਹੈ। ਅਸੀਂ ਦੀਨਾਨਗਰ ਵਾਸੀ ਵੀ ਇਹ ਮਹਿਸੂਸ ਕਰਦੇ ਹਾਂ ਕਿ ਇਹ ਜਾਨਾਂ ਜਿਹੜੀਆਂ ਚਲੇ ਗਈਆਂ ਨੇ, ਇਹ ਬਹੁਤ ਵੱਡੀ ਮੰਦਭਾਗੀ ਘਟਨਾ ਹੋਈ ਹੈ। ਔਰ ਇਹ ਸਾਰੇ, ਕਿਉਂਕਿ ਸਾਰੇ ਦੇਸ਼ ਦੇ ਵਿੱਚੋਂ ਅਲੱਗ-ਅਲੱਗ ਪ੍ਰਾਂਤਾਂ ਦੇ ਵਿੱਚੋਂ ਲੋਕ ਉੱਥੇ ਗਏ ਸਨ, ਲੇਕਿਨ ਜਿਹੜੀ ਇਹ ਘਟਨਾ ਸਾਰਿਆਂ ਨੂੰ ਪੁੱਛ-ਪੁੱਛ ਕੇ ਤੇ ਜਿਹੜੇ ਹਿੰਦੂ ਸਮਝ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਬਹੁਤ ਮੰਦਭਾਗੀ ਘਟਨਾ ਹੈ। ਅਸੀਂ ਤੇ ਬਿਲਕੁਲ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਪਰਿਵਾਰਾਂ ਦੇ ਨਾਲ ਦੁੱਖ ਦੇ ਵਿੱਚ ਸ਼ਾਮਲ ਹਾਂ ਔਰ ਉਹਨਾਂ ਦੀ ਆਤਮਾ ਪਰਮਾਤਮਾ ਦੇ ਚਰਨਾਂ 'ਚ ਰਹੇ। ਅੱਜ ਸਾਰੇ ਦੀਨਾਨਗਰ ਦੇ ਵਿੱਚ ਨੌਜਵਾਨ ਪੀੜ੍ਹੀ ਹੈ, ਉਹ ਕੈਂਡਲ ਮਾਰਚ ਕਰਦੀ ਹੈ ਜੀ।
ਔਰ ਵੇਖ ਸਕਦੇ ਹੋ ਤੁਸੀਂ ਲਾਸ਼ਾਂ ਦੇ ਮੰਜ਼ਰ, ਮੈਂ ਤੁਹਾਨੂੰ ਤਸਵੀਰਾਂ ਵਿਖਾ ਦਿਆਂ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਾਂ ਕਰਕੇ ਇਹ ਤਸਵੀਰਾਂ ਵਿਖਾਈਆਂ ਜਾਣ, ਕਿਵੇਂ ਲਾਸ਼ਾਂ ਦੇ ਮੰਜ਼ਰ ਵਿਖੇ ਨੇ ਔਰ ਕਿਵੇਂ ਪਰਿਵਾਰ ਜਿਹੜੇ ਆ ਉਹ ਕਿਹਨਾਂ ਕਿਹਨਾਂ ਦੇ ਪਰਿਵਾਰ ਸਦਮੇ 'ਚ ਗਏ ਆ। ਮੌਕੇ ਦੇ ਹਾਲਾਤ ਉਸ ਵੇਲੇ ਕੀ ਹੋਣਗੇ ਔਰ ਹਾਲਾਤਾਂ ਦੇ ਉੱਤੇ ਦੱਸ ਦਈਏ ਕਿ ਪੂਰਾ ਦੇਸ਼ ਅੱਜ ਰੋ ਰਿਹਾ ਔਰ ਇਹ ਘਟਨਾ ਜਿਹੜੀ ਆ ਵਾਪਰੀ ਕਿਵੇਂ ਆ, ਕੀ ਹੋ ਗਿਆ ਆਪਣੇ ਦੇਸ਼ ਦੇ ਵਿੱਚ, ਕਿਹੜੇ ਹਾਲਾਤ ਬਣਦੇ ਜਾ ਰਹੇ ਆ। ਔਰ ਦੱਸ ਦਈਏ ਕਿ ਹਰ ਅੱਖ ਨਮ ਹੈ ਅੱਜ। ਅੱਜ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਜਿਨ੍ਹਾਂ ਰੂਹਾਂ ਨੇ ਇਹ ਦੇਸ਼ ਨੂੰ, ਇਸ ਉਮਰ ਨੂੰ, ਇਸ ਜਵਾਨੀ ਨੂੰ ਛੱਡ ਦਿੱਤਾ। ਔਰ ਬੜੀ ਦੁੱਖ ਦੀ ਘੜੀ ਦੇ ਵਿੱਚ ਸਾਰਾ ਸ਼ਹਿਰ ਅੱਜ ਨਾਲ ਹੈ ਔਰ ਆਸ ਕਰਦੇ ਹਾਂ ਕਿ ਪੂਰੇ ਭਾਰਤ ਦੇਸ਼ ਦੇ ਵਿੱਚ ਵੱਖ-ਵੱਖ ਦੇਸ਼ਾਂ ਦੇ ਵਿੱਚੋਂ, ਪ੍ਰਦੇਸ਼ਾਂ ਦੇ ਵਿੱਚੋਂ ਵੀ ਇਹ ਅੱਥਰੂਆਂ ਦੇ ਜਿਹੜੇ ਆ ਇਹ ਵਹਾਅ ਵਗਦੇ ਹੋਣਗੇ। ਇਹ ਲੋਕ ਅੱਖਾਂ ਨਮ ਕਰਕੇ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਹੋਣਗੇ। ਔਰ ਇਹ ਤਸਵੀਰਾਂ ਦੀਨਾਨਗਰ ਦੀਆਂ ਵੇਖਦੇ ਰਹੋ ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।